ਗਾਇਜ਼, ਇੱਦਾਂ ਹੀ ਹੁੰਦਾ। ਮੈਂ ਨਾ ਪਹਿਲੀ ਗੱਲ ਤਾਂ ਤਿਆਰ ਹੋ ਕੇ ਮੈਂ ਵੀਡੀਓ ਪਾਉਂਦੀ ਨਹੀਂ ਹੁੰਦੀ, ਬਿਲਕੁਲ ਹੀ ਨਹੀਂ ਪਾਉਂਦੀ ਹੁੰਦੀ। ਮਾੜਾ ਮੋਟਾ ਮੈਂ ਸਿਰ ਵੀ ਨਹੀਂ ਵਾਹੁੰਦੀ, ਸਿੱਧੀ ਗੱਲ। ਮੈਂ ਵਿੱਚ ਜਦੋਂ ਵੀਡੀਓ ਬਣਾਉਂਦੀ ਆ ਆ ਮਾੜਾ ਮੋਟਾ ਸ਼ਿੰਗਾਰ ਜਿਹਾ ਕੀਤਾ ਸੀ ਤਾਂ ਉਹ ਬੈਲ ਵੱਜ ਗਈ ਤੇ ਕੋਈ ਆ ਗਿਆ ਵਾ ਬੁਟੀਕ ਤੇ। ਦੋ ਘੰਟੇ ਦੀ ਰੈਸਟ ਕਰਨ ਦੀ, ਉਦੋਂ ਕੋਈ ਆਇਆ ਨਹੀਂ ਆ ਤੇ ਹੁਣ ਮੈਂ ਹੁਣ ਇੰਨਾ ਕੁਛ ਲਾ ਲਿਆ ਪਾ ਲਿਆ ਵਾ ਤੇ ਹੁਣ ਮੈਨੂੰ ਮੂੰਹ ਧੋਣਾ ਪੈਣਾ ਗਾਇਜ਼। ਥੱਲੇ ਬੁਟੀਕ ਦੇ ਕਸਟਮਰ ਆ ਗਏ ਆ। ਮੇਰੇ ਨਾਲ ਇੱਦਾਂ ਹੀ ਹੁੰਦਾ, ਕਿਸਮਤ ਮਾੜੀ ਹੁੰਦੀ ਆ ਮੇਰੀ, ਬੜੀ ਕਿਸਮਤ ਮਾੜੀ ਗਾਇਜ਼। ਹੁਣ ਬੂਥਾ ਧੋਣਾ ਥੋੜ੍ਹਾ ਜਿਹਾ। ਕਹਿਣ ਕਹਿਣਾ ਬੜੀ ਤਿਆਰ ਹੋਈ ਫਿਰਦੀ ਆ ਘਰ 'ਚ ਹੀ ਬੁਟੀਕ ਤੇ। ਗਾਇਜ਼, ਮੇਰੇ ਨਾਲ ਕਿਉਂ ਇੱਦਾਂ ਹੁੰਦਾ ਵਾ? ਦੋ ਘੰਟੇ ਗਾਇਜ਼ ਮੈਂ ਰੈਸਟ ਕਰਦੀ ਪਈ ਸੀ ਕਿ ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਹੁਣ ਹਾਰ ਸ਼ਿੰਗਾਰ ਲਾਹੁਣਾ ਪੈਣਾ ਸਾਰਾ। ਮੇਰੇ ਨਾਲ ਹੀ ਹੁੰਦਾ ਵਾ ਗਾਇਜ਼। ਹੁਣੇ ਆਉਣਾ ਸੀ ਕਸਟਮਰ ਨੇ ਬੁਟੀਕ ਤੇ, ਸਾਰਾ ਕੁਛ ਲਾਹੁਣਾ ਪੈਣਾ। ਤਾਂਹੀਓ ਨਹੀਂ ਮੈਂ ਤਾਂਹੀਓ ਨਹੀਂ ਮੈਂ ਵੀਡੀਓ ਪਾਉਂਦੀ ਚੰਗੀਆਂ ਹੈ ਮੇਕਅਪ ਜਿਹਾ ਕਰਕੇ। ਆਹ ਦੇਖੋ, ਹੁਣ ਸਾਰਾ ਕੁਛ ਲਾਹੁਣਾ ਪੈਣਾ। ਓਨੀ ਓਨੀ ਆ ਗਈ ਆ, ਬੈਠੋ ਸ਼ਾਪ ਤੇ।